ਆ ਪਿਛਲੇ 15 ਦਿਨਾਂ ਤੋਂ ਲੱਗਿਆ ਹੈ ਕਹਿੰਦੇ ਵੀ ਅਕਾਲੀ ਦਲ ਵੱਲੋਂ ਲੋਕਾਂ ਨੂੰ ਸੜਕਾਂ ਤੇ ਆਉਣ ਦੀ ਅਪੀਲ ਵੀ ਮਜੀਠੀਏ ਨੂੰ ਗਲਤ ਗ੍ਰਫਤਾਰ ਕੀਤਾ ਇੱਕ ਨਹੀਂ ਆਇਆ ਸੜਕ ਤੇ ਬਲਕਿ ਲੋਕਾਂ ਨੇ ਅੰਦਰੋਂ ਹੀ ਕੁੰਡੇ ਲਾ ਲੈ ਕਿਤੇ ਸੜਕ ਤੇ ਨਾ ਲੈ ਜਾਣ ਆਇਆ ਕੋਈ ਸੜਕ ਤੇ ਉਹ ਕੋਈ ਮੁੱਦਾ ਹੋਵੇ ਤਾਂ ਸੜਕ ਤੇ ਆਉਣ ਹੁਣ ਚਿੱਟੇ ਦੇ ਹੱਕ ਚ ਆਉਣ ਹੋ ਆ ਚਾਰ ਪੰਜ ਚਿੱਟੇ ਦੇ ਹੱਕ 'ਚ ਬੋਲੇ ਸੀ ਉਹ ਬੋਲਿਆ ਸੀ ਚੰਨੀ ਬੋਲਿਆ ਸੀ ਬਿੱਟੂ ਬੋਲਿਆ ਸੀ ਚਲੋ ਬਿੱਟੂ ਤਾਂ ਵਿਚਾਰਾ ਬੋਲਣਾ ਪੈਂਦਾ ਵਿਚਾਰੇ ਨੂੰ ਮੰਦ ਬੁੱਧੀ ਵੀ ਕੋਈ ਬੁੱਧੀ ਹੁੰਦੀ ਓ ਤਾਂ ਬੰਦ ਬੁੱਧੀ ਐ ਸਾਰਿਆਂ ਨੂੰ ਚਾਰ ਪੰਜ ਦਿਨਾਂ ਬਾਅਦ ਮਾਫੀयां ਮੰਗਣੀਆਂ ਪੈਗੀਆਂ ਚੰਨੀ ਤਾਂ ਕਹਿੰਦਾ ਮੈਂ ਕਿਹਾ ਕਿਤੇ ਪ੍ਰਗਟ ਫੜ ਲਿਆ ਇਨਫਰਮੇਸ਼ਨ ਆਈ ਸੀ ਕਿ ਪ੍ਰਗਟ ਤੇ ਵਰਚਾ ਕਰ ਰਹੇ ਉਹ ਇਹ ਬੋਲਿਆ ਕਿ ਜੀ ਇਹ ਗਲਤ ਕਰਲੇ ਉਹ ਪ੍ਰਗਟ ਸਿੰਘ ਤੇ ਮੈਂ ਨਾਮ ਬੋਲਿਆ ਪ੍ਰਗਟ ਸਿੰਘ ਹਾਤਾ ਯਾਰ ਹਾਤਾ ਯਾਰ ਉਹ ਮੁੱਖ ਮੰਤਰੀ ਰਹਿ ਆ ਯਾਰ ਮੈਂ ਤਾਂ ਪ੍ਰਗਟਬਾਰੇ ਬੋਲਿਆ ਸੀ ਹੁਣ 10 ਤੇ 11 ਤਰੀਕ ਦਾ ਸੈਸ਼ਨ ਰੱਖ ਲਿਆ ਹੁਣੀ ਬੁਕਿੰਗ ਕਰਾ ਲਿਓ ਘੰਟੇ ਘੰਟੇ ਦੀ ਹੋਈ ਮਿਲੂਗੀ ਟਿਕਟ ਉੱਥੇ ਗੱਲ ਕਰਾਂਗੇ ਇਹਨਾਂ ਨਾਲ ਵੀ ਆ ਦੱਸਿਓ 2021 ਚ ਕੀ ਕਿਹਾ ਸੀ 22 ਚ ਕੀ ਕਿਹਾ ਸੀ 23 ਚ ਕੀ ਕਹਿੰਦੇ ਹੋ 24 ਚ ਕੀ ਕਹੇ 25 ਚ ਕੀ ਕਹਿੰਦੇ ਹੋ ਸਭ ਰਲੇ ਹੋਏ ਨੇ ਆਪਸ ਦੇ ਵਿੱਚ ਸੈਸ਼ਨ ਰੱਖਿਆ ਵਿਧਾਨ ਸਭਾ ਦਾ ਸਪੈਸ਼ਲ ਕੀ ਆਓ ਦੱਸੋ ਛੋਟਾ ਛੋਟਾ ਪ੍ਰੋਗਰਾਮ ਕੀ ਆ ਅੱਗੇ ਪਹਿਲਾਂ ਆਪਾਂ ਪੀਏਯੂ ਚ debate ਰੱਖੀ ਸੀ ਕੋਈ ਆਇਆ ਸੀ ਇੱਕ ਵੀ ਬੰਦਾ ਆਇਆ ਸੀ ਮੈਨੂੰ ਇਕੱਲੇ ਨੂੰ ਬੋਲਣਾ ਪੈ ਗਿਆ ਸਾਰਾ ਕਿਉਂਕਿ ਪਾਛਦੇ ਆ ਕਿਉਂਕਿ ਇਹਨਾਂ ਕੋਲੇ ਦਲੀਲਾਂ ਹੈ ਨਹੀਂ ਤਰਕ ਹੈ ਨਹੀਂ ਕਾਣੇ ਨੇ ਲੁੱਟਿਆ ਹੋਇਆ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਨੂੰ